ਵਾਲਮਿਕੀ ਭਾਈਚਾਰੇ ਵੱਲੋਂ ਜਿਹੜੇ ਕੱਲ ਭੰਡਾਰੀਪੁਰ ਨੂੰ ਜਾਮ ਕਰਨ ਦੀ ਕਾਲ ਸੀਗੀ ਉੱਥੇ ਤਰਨਾਲ ਆਉਂਦੀ ਕਾਲ ਸੀ। ਉਹ ਮਸਲਾ ਹੈਗਾ 173 ਨੰਬਰ ਮਕਦਮਾ ਛਾਟੇ ਥਾਣੇ ਦਾ ਕਿਸੇ ਸਾਲ ਦਾ। ਤੇ ਕੱਲ ਇਹਨਾਂ ਨੇ 2092024 ਨੂੰ ਉੱਥੇ ਤਰਨਾਲ ਲਾਉਣਾ ਸੀ। ਉਹਦੇ ਤਹਿਤ ਅੱਜ ਸਾਡੀ ਵਾਲਮਿਕੀ ਭਾਈਚਾਰੇ ਨਾਲ ਮੀਟਿੰਗ ਹੋਈ। ਇਹਨਾਂ ਦੀ ਕੁਝ ਡਿਮਾਂਡ ਸੀਗੀਆਂ ਜਿਨ੍ਹਾਂ ਨੂੰ ਅਸੀਂ ਅਗਰ ਟੀਮ ਨੇ ਸੁਣਿਆ ਬਾਅਦ ਚ ਮਾਨਯੋਗ ਅ ਪੁਲਿਸ ਕਮਿਸ਼ਨਰ ਸਾਹਿਬ ਸ਼ਰੀ ਢਿਲੋਂ ਸਾਹਿਬ ਉਹਨਾਂ ਨਾਲ ਡਿਸਕਸ਼ਨ ਹੋਈ ਸਾਡੀ ਫੋਨ ਤੇ ਤੇ ਉਹਨਾਂ ਨੇ ਇੱਕ ਸਪੈਸ਼ਲ ਇਨਵੈਸਟੀਗੇਟਿੰਗ ਟੀਮ ਦਾ ਗਠਨ ਕੀਤਾ ਜਿਹਦੇ ਵਿੱਚ ਮਿਸਟਰ ਬਿਮਨਿਉ ਰਾਨਾ IDSP 2 ਉਹ ਚੇਅਰਮੈਨ ਹੋਣਗੇ ACP ਵੈਸਟ ਉਹ ਮੈਂਬਰ ਨੇ ਮਿਸਟਰ ਨੀਰਜ ਉਹ ਵੀ ਮੈਂਬਰ ਨੇ ਤੇ SIO ਛਾਟਾ ਉਹ ਵੀ ਮੈਂਬਰ ਨੇ ਕੋਲੀ ਉਹਨੂੰ ਓਵਰਾਲ ਸੁਪਰਵੀਜ਼ਨ ਮਿਲ ਕੋਈ ਗਿਆ DSP ਲਾਣ ਆਰਡਰ ਅਸੀਂ ਟਾਈਮ ਬਾਉਂਡ ਕਰ ਰਹੇ ਹਾਂ ਤੇ ਜਲ ਤੋਂ ਜਲ ਅਸੀਂ ਅ ਸੈਟ ਅ ਦੀ ਪ੍ਰੋਸੀਡਿੰਗਸ ਖਤਮ ਕਰਕੇ ਅਸੀਂ ਤੁਹਾਨੂੰ ਦੱਸ ਦਾਂਗੇ ਸ਼ਹਿਰ ਵਾਸੀ ਨੇ ਇਹ ਫੀਲ ਹੈ ਕੱਲ RAMNAL ਸਾਰੇ ਪਾਸੇ ਪ੍ਰੀਨਸੇ ਮੂਵਮੈਂਟ ਹੈਗੀ ਹੈ ਕੋਈ ਬੰਦ ਨਹੀਂ ਹੈ ਸਾਡੇ ਪਾਈਚਾਰੇ ਨਾਲ ਗੱਲ ਹੋ ਗਈ ਹੈ ਤੇ ਕੱਲ ਕੋਈ ਵੀ ਭੰਡਾਰੀ ਪੁਲ ਤੇ ਨਹੀਂ ਬੰਦ ਹੋਏਗਾ